ਦੋਸਤੋ, ਬਠਿੰਡਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਤੇ ਬਠਿੰਡਾ ਪੁਲਿਸ ਦੇ ਜਵਾਨਾਂ ਨੇ ਇੱਕ ਦੋਸ਼ੀ ਦੇ ਕੋਲੋਂ ਪੰਜ ਪਿਸਟਲ ਬਰਾਮਦ ਕੀਤੇ ਨੇ, ਜਿਹਦੇ ਵਿੱਚੋਂ ਇੱਕ ਪਿਸਟਲ ਜਿਹੜਾ ਹੈਗਾ ਉਹ ਇਟਲੀ ਦਾ ਬਣਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਦੋਸ਼ੀ ਨੂੰ ਜਿਹੜਾ ਹੈਗਾ ਉਹ ਗਲਾਵੇਂ ਤੋਂ ਫੜ ਕੇ ਰੱਖਿਆ ਹੋਇਆ ਹੈ ਤੇ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਆਪਦੀ ਕਾਰਵਾਈ ਦੇ ਵਿੱਚ ਲੱਗੇ ਹੋਏ ਨੇ। ਕਾਗਜ਼ਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਪਿਸਟਲਾਂ ਨੂੰ ਉਲੀਕ ਰਹੇ ਨੇ। ਇਹ ਇਹਨਾਂ ਦੀ ਕੋਰਟ ਦੇ ਲਈ ਜਾਂ FIR ਦੇ ਲਈ ਜ਼ਰੂਰੀ ਹੁੰਦਾ ਹੋਵੇਗਾ। ਤਾਂ ਪਿਸਟਲ ਦੇ ਚਾਰ ਚੁਫੇਰੇ ਜਿਹੜਾ ਹੈਗਾ ਇਹਨੂੰ ਪਿਸਟਲ ਨੂੰ ਡਰਾ ਕੀਤਾ ਜਾ ਰਿਹਾ ਵਾਈਟ ਪੇਪਰ ਦੇ ਉੱਤੇ। ਇਹ ਜਿਹੜਾ ਦੋਸ਼ੀ ਹੈ, ਦੋਸ਼ੀ ਦੀ ਪਹਿਚਾਣ ਮੋਨੂ ਗੁੱਜਰ, ਵਾਸੀ ਸੁਰਖਪੀਰ ਰੋਡ ਬਠਿੰਡਾ ਦੇ ਤੌਰ ਤੇ ਹੋਈ ਹੈ। ਬਠਿੰਡਾ ਦੇ DSP Sarabjit Singh Brar ਦੇ ਅਨੁਸਾਰ ਮੋਨੂ ਗੁੱਜਰ ਇਹ ਨਜਾਇਜ਼ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ। ਇਹ ਬਠਿੰਡੇ ਦੇਣਾ ਕਿਹਨੂੰ ਸੀ, ਕਿਹਨੂੰ ਇਹਨੇ ਇਹ ਅਸਲਾ ਵੇਚਣਾ ਸੀ ਤੇ ਕੀ ਇਹਦੇ ਨਾਲ ਵਾਰਦਾਤ ਕੀਤੀ ਜਾਣੀ ਸੀ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ। ਉਹ ਪੁਲਿਸ ਜਿਹੜੀ ਹੈਗੀ ਪੁੱਛਗਿੱਛ ਕਰੂਗੀ, ਉਸ ਤੋਂ ਬਾਅਦ ਇਹ ਗੱਲਾਂ ਸਾਹਮਣੇ ਆਉਣਗੀਆਂ। ਪਰ ਇੱਕ ਦੋਸ਼ੀ ਕੋਲੋਂ ਪੰਜ ਪਿਸਟਲ ਬਰਾਮਦ ਹੋ ਜਾਣਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਇਹ ਪੰਜਾਬ ਦਾ ਔਰ ਬਠਿੰਡੇ ਦਾ ਜਿਹੜਾ ਮਾਹੌਲ ਖਰਾਬ ਕਰਨ ਦੀਆਂ ਨਾਪਾਕ ਕੋਸ਼ਿਸ਼ਾਂ ਨੇ। ਸਾਡੀ ਟੀਮ ਜਿਹੜੀ ਹੈਗੀ ਹੈ ਮੌਕੇ ਤੇ ਪਹੁੰਚ ਗਈ, ਹਾਲਾਂਕਿ ਹੋਰ ਮੀਡੀਆ ਦਾ ਕੋਈ ਵੀ ਸਾਥੀ ਉੱਥੇ ਨਹੀਂ ਸੀਗਾ। ਸਾਨੂੰ ਕੋਈ ਸੂਚਨਾ ਮਿਲੀ ਤਾਂ ਅਸੀਂ ਇੱਥੇ ਮੌਕੇ ਤੇ ਪਹੁੰਚੇ ਤੇ ਆਹ ਪੁਲਿਸ ਦੀ ਕਾਰਵਾਈ ਤੁਸੀਂ ਦੇਖ ਸਕਦੇ ਹੋ। ਬਠਿੰਡਾ ਦੇ DSP Sarabjit Singh Brar ਦੇ ਅਨੁਸਾਰ ਇਹ ਦੋਸ਼ੀ ਜੋ ਮੋਨੂ ਗੁੱਜਰ ਹੈ, ਸੁਰਖਪੀਰ ਰੋਡ ਦਾ ਰਹਿਣ ਵਾਲਾ, ਇਹਦੇ ਉੱਤੇ ਪਹਿਲਾਂ ਵੀ ਦੋ ਕੇਸ ਦਰਜ ਨੇ, ਇੱਕ ਕੇਸ 365 ਦਾ ਤੇ ਇੱਕ ਦੇ ਵਿੱਚ SC act ਵੀ ਲੱਗਿਆ ਹੋਇਆ। ਤੇ ਇਹ ਜਿਹੜੇ ਦੋਨੇ ਕੇਸ ਨੇ, ਇਹ ਪਹਿਲਾਂ ਕੈਨਾਲ ਥਾਣੇ ਦੇ ਵਿੱਚ ਨੇ ਬਠਿੰਡਾ ਦੇ ਵਿੱਚ ਹੀ। ਤੇ ਤੀਸਰਾ ਜਿਹੜਾ ਕੇਸ ਹੈ ਉਹ ਇੱਥੇ ਬਠਿੰਡਾ ਦੇ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਹੈਗਾ।
ਪਰ ਹਾਲੇ ਤੱਕ ਇਹ ਗੱਲ ਸਾਹਮਣੇ ਨਹੀਂ ਆ ਸਕੀ ਕਿ ਇਹ ਪਿਸਟਲ ਇੱਥੇ ਵੇਚੇ ਕਿਹਨੂੰ ਜਾਣੇ ਸੀ, ਕੌਣ ਬਠਿੰਡਾ ਦਾ ਮਾਹੌਲ ਖਰਾਬ ਕਰਨ ਦੀ ਫਿਰਾਕ ਦੇ ਵਿੱਚ ਸੀ। ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਦੋਸ਼ੀ ਮੱਧ ਪ੍ਰਦੇਸ਼ ਤੋਂ ਚੱਲ ਕੇ ਬਠਿੰਡੇ ਪਹੁੰਚ ਗਿਆ। ਰਸਤੇ ਦੇ ਵਿੱਚ, ਇੰਨੇ ਲੰਮੇ ਸਫ਼ਰ ਦੇ ਵਿੱਚ ਕਿਸੇ ਨੇ ਵੀ ਇਹਨੂੰ ਚੈੱਕ ਨਹੀਂ ਕੀਤਾ ਔਰ ਕਿਸੇ ਨੇ ਵੀ ਇਹਦੇ ਕੋਲੋਂ ਅਸਲਾ ਬਰਾਮਦ ਨਹੀਂ ਕੀਤਾ। ਬਠਿੰਡਾ ਪੁਲਿਸ ਦੀ ਮੁਸਤੈਦੀ ਇਹ ਰਹੀ ਕਿ ਉਹਨਾਂ ਨੇ ਰਿੰਗ ਰੋਡ ਤੋਂ ਜਦੋਂ ਇਸ ਨੂੰ ਸ਼ੱਕੀ ਹਾਲਤ ਦੇ ਵਿੱਚ ਜਾਂਦੇ ਦੇਖਿਆ ਔਰ ਪੁਲਿਸ ਨੂੰ ਆਉਂਦੇ ਦੇਖ ਕੇ ਇਹਨੇ ਥੋੜ੍ਹਾ ਪਾਸਾ ਵੱਟਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਉਹਨੂੰ ਫੜ ਕੇ ਇਹਦੇ ਕੋਲ ਜਿਹੜਾ ਮੋਢੇ ਤੇ ਕਾਲੇ ਰੰਗ ਦਾ ਬੈਗ ਟੰਗਿਆ ਹੋਇਆ ਸੀ, ਉਹਦੀ ਤਲਾਸ਼ੀ ਲਈ ਤਾਂ ਉਹਦੇ ਵਿੱਚੋਂ ਪੰਜ ਜਿਹੜੇ ਪਿਸਟਲ ਨੇ ਉਹ ਬਰਾਮਦ ਕੀਤੇ ਨੇ। ਚਾਰ ਪਿਸਟਲ 32 ਬੋਰ ਦੇ ਨੇ ਤੇ ਇੱਕ ਜਿਹੜਾ ਪਿਸਟਲ ਆ ਉਹ ਮੇਡ ਇਨ ਇਟਲੀ ਹੈ। ਤਾਂ ਦੋਸਤੋ, ਵਿਦੇਸ਼ੀ ਹਥਿਆਰ ਦੀ ਸਮਗਲਿੰਗ ਐਮਪੀ ਤੋਂ ਬਠਿੰਡੇ ਦੇ ਵਿੱਚ ਕੀਤੀ ਜਾ ਰਹੀ ਹੈ, ਤਾਂ ਇਹ ਗੱਲ ਕੋਈ ਛੋਟੀ ਨਹੀਂ, ਕਿਸੇ ਨਾ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇਣ ਦੀਆਂ ਨਾਪਾਕ ਕੋਸ਼ਿਸ਼ਾਂ ਹੋ ਸਕਦੀਆਂ ਨੇ। ਕੀ ਇਹ ਕਿਸੇ ਗੈਂਗਸਟਰ ਗਰੁੱਪ ਦੇ ਲਈ ਕੰਮ ਕਰਦਾ ਸੀ ਜਾਂ ਇਹ ਓਪਨ ਮਾਰਕੀਟ ਦੇ ਵਿੱਚ ਲੋਕਾਂ ਨੂੰ ਅਸਲਾ ਵੇਚਣ ਵਾਸਤੇ ਲੈ ਕੇ ਆਇਆ ਸੀ? ਇਹ ਗੱਲਾਂ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਨੇ।